ਪਹਿਲਾਂ।
ਆਹ ਦੇ ਦੇ ਇੱਧਰ ਕੁੰਡੀ ਲਾ ਲਈ ਬਹੁਤ ਦਿਨ ਦੇ ਕਹਿੰਦੇ ਆ ਲੈ ਉਹ ਕੀ ਆ ਮੈਂ ਨਹੀਂ
ਉਹ ਉਹ ਨਾ ਰਹਿਣ।
ਬਾਹਰ ਚਾਰ ਦਿਨ ਜਿੱਥੇ ਜਾਂਦਾ।
ਉਹ ਨਾ ਵੀਡੀਓ ਬਣਨੀ ਆ ਬਾਹਰ ਕੱਢ ਕੇ ਬਣਦੀ ਹੁੰਦੀ ਆ
ਕਿਵੇਂ ਦਾ ਲੱਗਿਆ ਤੈਨੂੰ?
ਅੱਛਾ
ਅੱਛਾ।
ਉਤਲੀ ਕੁੰਡੀ ਲਾਉਣ ਲੱਗਿਆ ਸੀ ਉਹ
ਉਹ ਰਹਿਣ ਦੇ
ਉਹ ਨਾ
ਨਾ ਨਾ ਰਹਿਣ।
ਉਹ ਤੇਰੀ ਮਛਲੀ ਫਸ
ਵਿੱਚ ਰਖਾਤਾ।
ਰਹਿਣ ਦੇ
ਹੈਂ ਉਹ ਨਹੀਂ ਉਹ ਨਹੀਂ ਪਿਕਚਰ ਨਹੀਂ ਕੱਢਦਾ ਲੈ ਤੁਸੀਂ ਡਰਦੇ ਕਾਹਤੋਂ ਇੰਨੇ
ਆ ਮੁੰਡਾ ਸਾਡਾ। ਉਹ ਨਹੀਂ ਕੱਢਦੇ।
ਕੱਢੀ ਯਾਰ
ਨਹੀਂ ਯਾਰ ਯਾਰ ਤੁਸੀਂ ਜੱਦੇ ਮੈਨੂੰ ਕਹੀ ਜਾਂਦੇ ਮੇਰੀ ਫੋਟੋ ਖਿੱਚ ਫੋਟੋ ਖਿੱਚ ਹੁਣ ਤੁਸੀਂ ਚੀਕਾਂ ਮਾਰਦੇ ਹੋ
ਉਹ ਮੈਂ ਯਾਰ ਜਵਾਬ
ਜੀਬਾ ਨਾ ਕਰਦਾ
ਸਾਡੇ ਸਬਸਕ੍ਰਾਈਬਰ ਆਏ ਨੇ।
ਉਹ ਜੀਭ ਉਹਦਾ ਉਹਦਾ ਤਾਂ ਦੰਦ ਵੀ ਨਹੀਂ ਹੈਗੇ।
ਦੇਖੋ ਹਾਂ ਉਧਰ ਦੇਖ ਲਓ।
ਪਰ ਯਾਰ ਤੂੰ ਬਾਹਰ ਨਾ ਕੱਢੀ ਹੁਣ।
ਲੈ ਯਾਰ ਵਿੱਚ ਯਾਰ ਨਹੀਂ ਕੱਢਦੇ ਠੀਕ ਆ ਚੱਲ ਇੱਕ ਇੱਕ ਫੋਟੋ ਖਿਚਾਣੀ ਆ ਹੁਣ ਦੱਸ ਦੋ।
ਪਰ ਯਾਰ ਅਸੀਂ ਨਹੀਂ ਕੱਢਦੇ।
ਹਾਂ
ਨਹੀਂ ਬਾਹਰ ਬਾਹਰ ਮੂੰਹ
ਫਿਰ
ਆ ਚਿੜੀਆਂ ਕਿੱਥੇ ਆ?
ਨਹੀਂ ਕਰਾਉਣੀ ਹੈਗੀ ਪਰ ਕੋਲ ਖੜ ਕੇ
ਚਿੜੀਆਂ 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 ਨਾ ਬੋਲਾ
ਆਹ ਇੱਧਰ ਆ ਗਿਆ
ਕਰਾ ਲਾ
ਹੈ
ਆਹ ਬੰਦਾ ਮੈਨੂੰ ਥੋੜਾ ਤਕੜਾ ਲੱਗਦਾ।
ਹਾਂ ਹਾਂ ਤਗੜਾ ਲੱਗਦਾ
ਉਹ ਤਾਂ ਸਾਰਿਆਂ ਨਾਲ ਉਹ ਤਾਂ ਸਾਰਿਆਂ ਨਾਲ ਪਹਿਲਾਂ ਭੱਜਿਆ।
ਆ ਜਾ
ਗੇਟ ਕਿੰਨੀ ਤੇਜ਼ ਖੋਲਿਆ ਨਾ ਇਹ ਉਤਲੀ ਕੁੰਡੀ ਲਾਉਣ ਲੱਗਿਆ ਸੀ ਉਹ।
ਉਹ ਰਹਿਣ ਦੇ
ਉਹ ਨਾ ਯਾਰ ਨਾ ਦੇ ਨਿਆਣੇ ਸਾਡਾ ਸਾਹ ਲੰਘ ਅੰਦਰ
ਨਾ ਨਾ ਰਹਿਣ ਦੇ।
ਉਹ ਨਹੀਂ ਲਾਈ ਹੈਗੀ ਲੈ।
ਉਹ ਲਾਈ ਨਹੀਂ।
ਲਾਈ ਨਹੀਂ ਚੱਕਰ ਤੇ ਯਾਰ
ਲੈ।
ਉਹ ਨੂੰ ਕੁਛ ਨਹੀਂ ਕਰ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਬੰਦੇ ਆ ਕੇ ਡਿੱਗੇ ਅੱਜ ਸਾਡੇ ਆਹ ਦੇਖ ਆਹ ਦੇ ਦੇ
ਹੈਲੋ ਕਰ ਦੋ ਹੈਲੋ ਕਰ ਦੋ ਪਹਿਲਾਂ।
ਹੈਲੋ
ਇੱਧਰ ਕੁੰਡੀ ਲਾ ਲਈ ਬਹੁਤ ਦਿਨ ਤੇ ਕਹਿੰਦੇ ਦੀ ਵੀਡੀਓ ਬਣਾ ਵੀਡੀਓ ਬਣਾ ਹੁਣ ਦੇਖ
ਹੈਲੋ ਕਰ ਦੋ ਹੈਲੋ। ਜੀਤੇ ਹੈਲੋ ਕਰ ਦੇ। ਹੈਲੋ ਗਾਇਸ
ਹੈਲੋ ਗਾਇਸ
ਉਹ ਰਹਿਣ ਦੇ ਯਾਰ
ਓਏ ਇਗੁਆਨਾ ਉਹ ਨਹੀਂ ਕੁਛ ਨਹੀਂ ਕਹਿਣਾ। ਉਹ ਤਾਂ ਹਰਸ਼ ਨੂੰ ਦੋ ਹੋਣਾ।
ਤੇ
ਉਹ ਨਹੀਂ ਯਾਰ ਉਹ ਰਹਿਣ
ਆ ਲੈ ਉਹ ਕੀ ਆ ਮੈਂ ਨਹੀਂ
ਉਹ ਉਹ ਨਾ ਰਹਿਣ।
ਉਹ ਨਹੀਂ ਉਹ ਮੈਂ ਉਹਨੂੰ ਭਜਾ ਲਿਆ ਵੜ
ਲੈ ਮੈਂ ਬਣਾ
ਉਹ ਭੱਜ ਗਿਆ ਭੱਜ ਗਿਆ ਉਹ ਰੁਕਦਾ ਜਾ ਉਹ ਲੈ ਵੀਡੀਓ ਬਣਨੀ ਆ ਬਾਹਰ ਕੱਢ ਕੇ ਬਣਦੀ ਹੁੰਦੀ ਆ
ਉਹ ਰੱਖ। ਕਿਵੇਂ ਦਾ ਲੱਗਿਆ ਤੈਨੂੰ?
ਅੱਛਾ
ਅੱਛਾ ਫਿਰ ਭੱਜ ਕਿਉਂ ਰਹਾ ਤਾ?
ਡਰ ਲੱਗਦਾ ਉਹ ਗੋਰਿਆ ਜਿਹਾ ਉਰੇ ਆ ਤੂੰ
ਉਰੇ ਆ ਚਿੱਟੇ ਆਏ ਆ।
ਆਲੀ ਆ ਗੋਰੀਲਾ ਵਾ ਜੀ ਆ ਦੇਖੋ ਜੀ ਚਿੜੀਆ ਲੱਭਦਾ ਕਹਿੰਦਾ ਮੈਂ ਚਿੜੀਆ ਖਾਣੀਆਂ ਨੇ ਆ
ਇੱਧਰ ਨੇ ਚਿੜੀਆਂ ਇੱਧਰ।
ਯਾਰ ਉਦਣ ਦਾ ਇੰਨਾ ਗਾਹ ਪਾਉਂਦੇ ਸੀ ਤੁਸੀਂ ਵੀ ਹਾਂ ਮੈਨੂੰ ਦਿਖਾਉਂਦਾ ਨਹੀਂ ਫੋਟੋ ਨਹੀਂ ਖਿਚਾਉਂਦਾ ਮੈਂ ਤਾਂ ਹੀ ਨਹੀਂ ਲੈ ਕੇ ਆਉਂਦਾ ਸੀ ਤੈਨੂੰ ਵੀ ਤੁਸੀਂ ਡਰ ਜਾਣਾ ਫਿਰ।
ਗੋਰੀਲਾ
ਇੱਧਰ ਨੇ ਚਿੜੀਆਂ ਉਹ ਦੇਖ ਇੱਧਰ।
ਉਹ ਚੱਲ ਉਰੇ ਤਾਂ
ਹੂੰ।
ਇੱਧਰ ਨਾ ਚੜੀਆਂ ਆਇਓ ਤੁਹਾਨੂੰ ਦਿਖਾਈਏ।
ਚੱਲ ਇੱਕ ਦੋ ਮਿੰਟ
ਹਾਂ ਹੁਣ ਫੜਨਾ ਨਹੀਂ ਹੱਥ 'ਚ ਨਾਲੇ ਨਹੀਂ ਮੈਂ ਹੱਥ 'ਚ ਫੜਨਾ।
ਵੱਡੂਗਾ
ਭੈਣ ਦਾ ਡਰ
ਫੜ ਲੈ ਫੋਟੋ ਖਿਚਾ ਲੈ
ਆ ਡਰ ਲੱਗਦਾ
ਚੱਲੋ ਚੱਲ ਐਂ ਕਹਦੇ ਜੀਤੇ ਐਂ ਕਹਦੇ ਚੱਲੋ ਸੇਵ ਕੋਰੇ ਦਾ ਕੰਮ ਖਤਰੇ ਵਾਲਾ ਹੀ ਆ।
ਜਿੱਤੇ ਯਾਰ ਇੰਨੇ ਕਬੂਤਰ ਫੜੇ ਨੇ ਇੰਨੇ ਤਾਂ ਕਬੂਤਰ
ਤੇਰੇ ਪਵਨ ਯਾਰ
ਫੜ ਜਾ ਤੂੰ ਪਹਿਲਾਂ ਹਾਂ
ਫੜੇ ਨੇ ਤੈਂ
ਹਾਂ ਚੱਲ ਪਹਿਲਾਂ ਇਹਨਾਂ ਦੀ ਇੱਕ ਇੱਕ ਵੀਡੀਓ
ਉਹ ਸ਼ੀਸ਼ ਯਾਰ ਮੈਂ ਤਾਂ ਤੈਨੂੰ ਤਗੜਾ ਸਮਝਦਾ ਤੂੰ ਤਾਂ ਜਮੀ ਸਿੱਧੂ ਮੂਸੇ ਵਾਲੇ ਦੀ ਬੇਇੱਜ਼ਤੀ ਕਰਾਈ ਜਾਂਦਾ ਟੀ-ਸ਼ਰਟ ਪਾਈ ਹੋਈ ਆ ਜਿਹੜੀ
ਮੂਸਾ ਜੱਟ ਬਣਾ ਤਾ।
ਅਬ ਕਰਦਾ ਨਹੀਂ ਫਿਰ
ਸਾਲਾ ਫੋਟੋ ਬਣਾਉਂਦਾ
ਹੂੰ।
ਵੀਡੀਓ ਆ।
ਮੂਸਾ ਜੱਟ ਦੀ ਬੇਇੱਜ਼ਤੀ ਕਰਾਤੀ ਦਾ ਤਾਂ ਯਾਰ
ਆ ਗੋਰਾ ਜੀ ਉੱਧਰ ਹੋਇਓ ਉੱਧਰ ਨੂੰ।
ਦੇਖੋ।
ਤੇ ਚੱਲ ਰੁਕ ਤਾਂ ਉਂਡੀ ਲਾਈ
ਇਹ ਹੈਗੇ ਨੇ ਬਈ ਸਾਡੇ ਪਿੰਡ ਦੇ ਆੜੀ ਨੇ। ਆਹ ਦੇਖ ਆਹ ਮੁੰਡੇ ਨੇ ਦੋਨੋਂ ਨਵੇਂ।
ਲੈ ਹੁਣ
ਲੱਲੇ ਲੱਲੇ
ਠੀਕ ਹੈ ਯਾਰ ਨਾਲੇ ਕਹਿੰਦਾ ਮੈਂ ਫੋਟੋ
ਚਲੋ ਡਰ ਲੱਗਦਾ
ਲੱਲੇ।
ਬਣਾਉਣੀ ਆ।
ਉਹ ਫੜ ਜਾ ਫੜ ਜਾ
ਆਇਆ ਕਹਿੰਦਾ ਕਹਾਂ ਨੂੰ।
ਉਹ ਮਰ ਗਿਆ ਹੀ ਬਬਲੇ
ਅਵੀ ਨੂੰ ਫੜਾ ਅਵੀ ਨੂੰ ਹੈਪੀ ਨੇ ਨਹੀਂ ਡਰਨਾ ਹੈਗਾ।
ਹੈਪੀ ਨੇ ਤਾਂ ਪਹਿਲਾਂ ਹੀ ਫੜੀ ਹੋਈ ਆ।
ਉਹ ਡਰ ਲੱਗਦਾ ਯਾਰ ਇਹਨੂੰ ਦੇਖ ਕੇ।
ਹੂੰ
ਅਵੀ ਨੂੰ ਫੜਾਈ।
ਰੁਕ ਜਾ ਰੁਕ ਜਾ ਲਿਆ ਮੈਨੂੰ।
ਉਹ ਨਹੀਂ ਮੈਨੂੰ ਨਾ ਫੜਾਈ ਉਹ ਮੈਨੂੰ ਨਾ ਫੜਾਈ ਰਹਿਣ ਦੇ।
ਲੈ ਮੈਂ ਰੱਖ
ਉਹ ਬਬਲੇ ਉਹ ਬਬਲੇ ਰਹਿਣ ਦੇ।
ਲੈ ਫੜ ਕਿਉਂ?
ਉਹ ਰਹਿਣ ਦੇ ਉਹ ਰਹਿਣ ਦੇ ਪਰਾਂ। ਉਹ ਰਹਿਣ ਦੇ, ਉਹ ਡਰ ਲੱਗਦਾ ਪਰਾਂ ਪਰਾਂ।
ਉਹ ਨਾਲੇ ਕਹਿੰਦੇ ਮੈਂ ਫੋਟੋ ਖਿਚਾਉਣੀ ਆ।
ਉਹ ਰਹਿਣ ਦੇ ਮੈਂ ਨਹੀਂ ਕਰਾਉਣੀ ਯਾਰ ਮੈਂ ਨਹੀਂ ਕਰਾਉਣੀ।
ਕੁੰਡੀ ਲਾਤੀ ਬਸ ਠੀਕ ਹੈ ਹੁਣ ਜੱਸ ਬਾਹਰ ਬਾਹਰ ਤਾਂ ਨਹੀਂ ਜਾਂਦੀ ਬਾਹਰ ਬਾਹਰ ਤਾਂ ਨਹੀਂ ਜਾਂਦੀ
ਰਹਿਣ ਦੇ ਮੈਂ ਨਹੀਂ ਕਰਾਉਣੀ ਰਹਿਣ ਦੇ ਮੈਂ ਨਹੀਂ ਕਰਾਉਣੀ। ਉਹ ਰਹਿਣ ਦੇ। ਉਹ ਰਹਿਣ ਦੇ ਯਾਰ ਮੈਂ ਨਹੀਂ ਕਰਾਉਣੀ ਪਰ ਗੱਲ ਆ ਯਾਰ ਡਰ ਲੱਗਦਾ। ਰਹਿਣ ਦੇ ਵੀਰ ਬਣ ਕੇ।
ਮੈਂ ਰੱਖ ਲਵਾਂ ਮੈਂ ਰੱਖ ਲਵਾਂ ਰੱਖ ਲੈ।
ਆਹ ਦੇ ਲਾ ਨਹੀਂ ਡਰਦਾ ਦੇਖ।
ਉਹ ਯਾਰ ਇਹਨੂੰ ਆ ਗਿੱਜਿਆ ਹੋਇਆ।
ਮੁੰਡਾ ਡਰਦਾ ਨਹੀਂ ਦੇਖ
ਲਓ ਜੀ।
ਸਾਡੇ ਕ੍ਰੀਏਚਰ ਜੇ
ਯੋ ਯੋ।
ਅਵੀ ਨੂੰ ਫੜਾ ਯਾਰ ਅਵੀ
ਉਹ ਬਾਹਰ ਬਿਠਾ
ਉਹ ਯਾਰ ਲਿਆਉਣ ਲਈ ਰੱਖ
ਅਵੀ ਨੂੰ ਫੜਾ।
ਬਸ ਚੇਲਾ ਛੋੜ ਦੇ।
ਰੱਖ ਲੈ ਅਵੀ ਦੀ ਬਾਂਹ ਤੇ ਨਾ ਰੱਖ ਸਿਰ 'ਚ ਰੱਖ ਅਵੀ ਦੇ।
ਉਹ ਬਾਂਹ ਤੇ ਬਾਹਰ ਰੱਖ ਦੇ ਬਾਂਹ ਤੇ।
ਬਾਹਰ ਕਰੋ ਡੱਡੂ।
ਕੀ ਹੋਇਆ?
ਉਹ ਯਾਰ ਡਰ ਲੱਗਦਾ ਯਾਰ ਮੈਂ ਬਾਂਹ ਤੇ।
ਨਾਲੇ ਘੁੰਮੀ ਜਾਂਦਾ ਨਾਲੇ ਕਹਿੰਦਾ ਰੱਖ ਦੇ ਲੈ।
ਉਹ ਉਹ ਉਹ- ਉਹ ਨਹੀਂ ਧੱਕਾ ਨਾ ਕਰੋ
ਫੜ ਲੈ ਫੜ ਲੈ।
ਉਹ ਨਹੀਂ ਨਹੀਂ ਧੱਕਾ ਨਾ ਕਰ
ਯਾਰ।
ਧੱਕਾ ਨਹੀਂ ਕਰ ਧੱਕਾ ਨਾ ਕਰੋ ਵੀਰ ਜੀ।
ਬਾਂਹ ਤੇ ਰੱਖ ਦੇ ਯਾਰ ਡਰ ਲੱਗਦਾ।
ਨਾਲੇ ਘੁੰਮੀ ਜਾਂਦਾ।
ਉਹ ਬਾਂਹ ਤੇ ਰੱਖ ਦੇ ਯਾਰ।
ਧੱਕਾ ਨਹੀਂ ਕਰਦੇ ਕੋਈ ਧੱਕਾ ਨਹੀਂ ਕਰਦੇ ਧੱਕਾ ਨਹੀਂ ਕਰਦੇ
ਰੁਕ ਜਾ ਬਾਂਹ ਤਾਂ ਪਰੇ ਕਰ।
ਵਾਹਿਗੁਰੂ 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 ਵਾਹਿਗੁਰੂ।
ਧੱਕਾ ਨਹੀਂ ਕਰਦੇ ਧੱਕਾ ਨਹੀਂ
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਚੱਕ ਲੈ ਚੱਕ ਲੈ ਉਹ ਕਾਨੂੰ ਯਾਰ ਨਵੇਂ ਦਾ ਲਾ ਡਰ ਲੱਗਦਾ।
ਉਹ ਮੇਰੀ ਫੋਟੋ ਖਿੱਚ ਯਾਰ ਵਧੀਆ ਇੱਕ ਉਹ ਆਈਫੋਨ ਤਾਂ ਕਾਨੂੰਨ ਆਇਆ
ਉਹ ਵੀ ਮੈਂ
ਉਹ ਯਾਰ ਧਰੀ ਯਾਰ ਉਹਦੇ।
ਹੱਥ ਆਉਂਦੇ
ਖੜ ਜਾ ਹੁਣ ਮੈਂ ਮੈਂ ਕਰਦਾ ਉਹ ਬਬਲੇ ਉਹ ਤੇਰਾ ਨਾਮ ਕੀ
ਜਿਹੜੇ ਮੋਢੇ ਤੇ ਰੱਖ ਦੇ।
ਹੂੰ।
ਹੈ
ਚਲੋ ਮੂੰਹ ਦੇਖਣਾ।
ਉਹ ਤਾਂ ਕੰਜ ਕੁੰਜ ਹੀ ਲਾਤੀ ਨਾ
ਲੈਂਦੀ ਅੱਧੀ
ਉਹ ਰਹਿਣ ਦੇ ਸਾਲਿਆ
ਚੜ ਗਿਆ ਚੜ ਗਿਆ ਚੜ ਗਿਆ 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 ਬਸ।
ਗਿਆ ਗਿਆ।
ਹੁਣ ਨਹੀਂ ਹੁਣ ਨਹੀਂ ਤਾਰਦਾ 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 ਬਸ ਗਿਆ ਗਿਆ।
ਕੀ ਹੋ ਗਿਆ?
ਉਹ ਨਾ ਨਾ ਬਬਲੇ ਉਹਦੇ ਰੱਖ ਉਹਦੇ ਰੱਖ। ਉਹ ਚੜ ਗਿਆ ਬੜੇ ਤਾਰਦਾ।
ਉਹ ਲੈ- ਉਹ ਚੜਿਆ ਹੀ ਆ ਤੂੰ ਤਾਂ ਹੀ ਸਹੀ ਗੱਲ ਉਹ ਕਹਿੰਦਾ ਹੱਥ ਤਾਂ ਪਰੇ ਕਰ ਲਾਉਣਾ ਉਹ ਲਾਉਣਾ ਹੱਥ ਤਾਂ ਪਰੇ ਕਰ ਲਾਉਣਾ ਬਾ ਹੱਥ ਪਰੇ ਕਰ ਨਾ
ਉਹ ਨਹੀਂ ਤਾਰ ਬਬਲੇ ਡਰ ਲੱਗਦਾ ਮਜ਼ਾਕ ਦੇ। ਉਹ ਮਜ਼ਾਕ ਦੇ ਉਹ ਨਹੀਂ ਤਾਰ। ਲਾ ਲਾ। ਉਹ ਨਹੀਂ ਉਹ ਬਸ ਬਬਲੇ ਲਾ ਦਾ ਯਾਰ।
ਖੜ ਜਾ।
ਰੁਕ ਜਾ ਹਰਸ਼।
ਹੱਥ ਦਾ ਪਰੇ ਕਰ ਲਾ ਤਾਂ ਹੀ ਉਤਰੂਗਾ
ਸਾਣੇ ਹੋਰ ਉੱਤੇ ਬਿਠਾ ਉਹ ਯਾਰ ਉਹਨੇ ਬਿਠਾ ਦੇ ਹੱਥ ਤੇ।
ਲੈ ਤੇਰੇ ਹੱਥ।
ਉਹ ਬੜੇ ਮੂੰਹ ਉੱਤੇ ਰੱਖੀ ਵੀਰ ਬਣ ਕੇ।
ਹੱਥ ਫੜ ਲੈ
ਛੱਡੀ ਨਾ, ਹੱਥ ਫੜ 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 ਹੱਥ ਫੜ ਹੱਥ ਫੜ ਹੱਥ ਫੜ।
ਉਹ ਬਬਲੇ ਫੜ ਕੇ ਰੱਖੀ ਵੀਰ ਬਣ ਉਹ ਹੱਥ ਹੱਥ ਛੱਡੋ।
ਹੱਥ ਫੜ ਕੇ ਰੱਖ ਹੱਥ ਫੜ ਕੇ ਬਾਹਰ ਤਾਂ ਫੜ ਚਾਰ ਦੇ ਵਿੱਚ ਜਿੱਥੇ ਜਾਂਦਾ।
ਉਹ ਮੈਂ ਕਿਹਾ ਉਹ ਨਾ ਉਹ- ਉਹ ਬਾਬਾ ਉਹ ਵੀਰ ਵੀਰ
ਖੜ ਜਾ ਖੜ ਜਾ।
ਬੱਬਲ ਤੋਰ ਤੋਰ ਬੱਬਲ ਮਾੜਾ ਜਿਹਾ।
ਬਣ ਕੇ ਆਹ ਕੰਮ ਨਾ ਕਰੋ ਜ਼ੁਲਮ ਨਾ ਕਰੋ ਵੀਰ ਬਣ ਕੇ।
ਉਹ ਤੋਰ ਮਾੜਾ ਜਿਹਾ।
ਨਹੀਂ।
ਪੱਪੀ ਕਰਾ ਦੇ ਦੀ।
ਉਹ ਫੋਟੋ ਖਿਚਾ ਦੋ ਤੁਸੀਂ ਹੱਥ ਫੜ ਕੇ ਰੱਖੇ।
ਉਹ ਤੋਰ ਬਾਂਹ ਨਾ ਛੱਡਦੀ ਨਾ ਛਡਾ ਲੈਣੀ ਕੋਲ।
ਚੱਲ ਆ ਇੱਕ।
ਉਹ ਤੋਰ।
ਉਹ ਨਾ ਉਹ ਨਾ ਉਹ।
ਚੱਲ ਚੱਲ ਚੱਲ।
ਉਹ।